ਪਿਆਜ਼ ਦੀ ਪਨੀਰੀ ਦੇ ਇੱਕ ਸਿਸਟਮ ਹੋਰ ਦੱਸੋ ਜੀ ਵੀ ਇਹ ਕਿੰਨੀ ਜਗ੍ਹਾ 'ਚ ਕਿੰਨੀ ਪਨੀਰੀ ਹੈ ਜੀ?
ਹਾਂ, ਉਹਦੇ ਨਾਲ ਪਾਣੀ ਆਹ ਪਿਆਜ਼ ਖਰਾਬ ਹੋ ਜਾਂਦਾ। ਜਿੰਨਾ ਡਰਾਈ ਪੱਟਿਆ ਜਾਵੇ ਪਿਆਜ਼ ਉਨਾ ਵਧੀਆ।
ਪਹਿਲਾਂ ਲਾਉਣ ਸਾਰ ਇਹਦੇ ਨਦੀਨਾਂ ਦਾ ਕੰਟਰੋਲ ਕਿਵੇਂ ਕਰੀਏ ਜੀ ਆਪਾਂ?
5 ਜਨਵਰੀ ਤੋਂ ਲੈ ਕੇ 20 ਜਨਵਰੀ ਤੱਕ ਸਭ ਤੋਂ ਵਧੀਆ ਟਾਈਮ ਮੰਨਦੇ ਇਹਦਾ ਆਪਾਂ 15 ਦਿਨ ਆਪਣੇ ਲੋਕ ਥੋੜ੍ਹਾ ਜਿਹਾ ਉਹਦੇ ਕੰਨੀ ਚੱਲਦੇ ਨੇ, ਜਿਹੜਾ ਤਾਂਬੇ ਕਲਰ ਦਾ ਪਿਆਜ਼ ਉਹਦਾ ਬੀਜ ਬਹੁਤ ਸੌਖਾ ਬਣ ਜਾਂਦਾ।
ਠੀਕ ਹੈ, ਵੀ ਉਹ ਇਹਦੇ ਮੁਕਾਬਲੇ ਇੰਨਾ ਚੰਗਾ ਨਹੀਂ ਹੈਗਾ।
ਅਤੇ ਉਹ ਖਾਣ ਦੇ ਮੁਤਾਬਕ ਲਾਈਏ ਆਪਾਂ, ਇਹਦੇ ਕੁਆਲਿਟੀ ਦੇ ਮੁਕਾਬਲੇ ਨਹੀਂ ਹੈ ਉਸਦੀ।
ਵੀਰੋ ਸਤਿ ਸ਼੍ਰੀ ਅਕਾਲ ਜੀ, ਨਵਾਂ ਸਾਲ ਸਭ ਲਈ ਖੁਸ਼ੀਆਂ ਲੈ ਕੇ ਆਵੇ। ਤੇ ਅੱਜ ਆਪਾਂ ਪਹੁੰਚੇ ਹਾਂ ਘੁਮਾਣ ਸੀਡ ਫਾਰਮ ਨਾਗਰਾ ਤੇ। ਤੇ ਅੱਜ ਤੁਹਾਨੂੰ ਜੀ ਪਿਆਜ਼ ਦੀ ਖੇਤੀ, ਮਿਰਚ ਦੀ ਖੇਤੀ, ਇਹਨਾਂ ਬਾਰੇ ਜਾਣਕਾਰੀ ਦੇਵਾਂਗੇ। ਸਾਡੇ ਨਾਲ ਜਿਹੜੇ ਬਹੁਤ ਅਗਾਂਹ ਵਾਧੂ ਕਿਸਾਨ ਨੇ, ਜਿਹੜੇ ਕਾਫੀ ਸਮੇਂ ਤੋਂ ਸਬਜ਼ੀਆਂ ਦੀ ਕਾਸ਼ਤ ਕਰ ਰਹੇ ਨੇ, ਕਣਕ ਝੋਨੇ ਦੀਆਂ ਵੀ ਨਵੀਆਂ ਕਿਸਮਾਂ ਕਰਦੇ ਨੇ, ਸੀਡ ਫਾਰਮ ਵੀ ਇਹਨਾਂ ਦਾ, ਨਵੇਂ ਨਵੇਂ ਸੀਡ ਸਾਡੇ ਲਈ ਲੈ ਕੇ ਆਉਂਦੇ ਨੇ। ਤੇ ਜਿਵੇਂ ਗਾਜਰ ਲਾਉਂਦੇ ਨੇ ਜੀ, ਗਾਜਰ ਆਪਣੇ ਕੋਲ 50 ਕਿੱਲੇ ਆ ਜੀ।
ਹਾਂ ਪ੍ਰੀਤ, ਲੱਗਿਆ ਪਿਆ ਕਾਫੀ ਏਰੀਆ ਆਪਣੇ ਕੋਲ।
ਜੀ ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਹੋਰ ਠੀਕ ਠਾਕ ਹੋ ਬਾਈ ਜੀ?
ਵਧੀਆ ਜੀ ਵਧੀਆ। ਤੁਸੀਂ
ਹੋਰ ਸਾਰੇ ਮੇਰੇ ਜਿਹੜੇ ਵੀਰ ਆਪਣੇ ਬਾਈ ਜੀ ਦੇ ਚੈਨਲ ਨਾਲ ਜੁੜੇ ਹੋਏ ਨੇ, ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਨਵੇਂ ਸਾਲ ਦੀਆਂ ਮੁਬਾਰਕਾਂ ਸਾਰੇ ਵੀਰਾਂ ਨੂੰ।
ਤੇ ਜਿਵੇਂ ਗੱਲ ਕਰੀਏ ਜੀ ਆਪਾਂ ਪਿਆਜ਼ ਦੀ ਖੇਤੀ ਬਾਰੇ, ਇਹ ਕਿਹੜਾ ਸਮਾਂ ਤੇ ਕਿੰਨੀ ਪਨੀਰੀ, ਕਿਵੇਂ ਹੁੰਦਾ ਸਿਸਟਮ ਜੀ ਸਾਰਾ ਇਹ?
ਦਰਅਸਲ ਪਿਆਜ਼ ਦੀ ਖੇਤੀ ਜਿਹੜੀ ਪ੍ਰੀਤ, ਹਰ ਇੱਕ ਜ਼ਿਮੀਂਦਾਰ ਇਹਨੂੰ ਕਰ ਸਕਦਾ, ਬਹੁਤ ਸੌਖੀ ਅਤੇ ਬਹੁਤ ਵਧੀਆ ਅਤੇ ਹਰ ਇੱਕ ਜ਼ਿਮੀਂਦਾਰ ਨੂੰ ਅਪਣਾਉਣੀ ਚਾਹੀਦੀ ਘਰੇ ਖਾਣ ਜੋਗਰੇ ਪਿਆਜ਼ ਹਰ ਇੱਕ ਜ਼ਿਮੀਂਦਾਰ ਲਾਵੇ।
ਹੂੰ ਹੂੰ ਹਾਂਜੀ।
ਅਤੇ ਇਹਦਾ ਟਾਈਮ 12ਵੇਂ ਦੀ 20-25 ਤਰੀਕ ਤੋਂ ਲੈ ਕੇ ਸਾਰਾ ਜਨਵਰੀ ਅਤੇ 15 ਫਰਵਰੀ ਤੱਕ ਇਹਨੂੰ ਆਪਾਂ ਪਿਆਜ਼ ਨੂੰ ਖੇਤੀ ਕਰ ਸਕਦੇ ਹਾਂ।
ਹੂੰ ਮਤਲਬ ਹੁਣ ਤੋਂ 15 ਫਰਵਰੀ ਤੱਕ ਲਾ।
ਹਾਂ, ਸਭ ਤੋਂ ਅਸਲ ਢੁਕਵਾਂ ਟਾਈਮ ਇਹਦਾ ਮੰਨ ਕੇ ਚੱਲੋ ਆਪਾਂ ਹੀ 5 ਜਨਵਰੀ ਤੋਂ ਲੈ ਕੇ 20 ਜਨਵਰੀ ਤੱਕ ਸਭ ਤੋਂ ਵਧੀਆ ਟਾਈਮ ਮੰਨਦੇ ਇਹਦਾ ਆਪਾਂ 15 ਦਿਨ ਆਪਾਂ, ਜੇ ਆਪਣੇ ਕੋਲ ਜ਼ਮੀਨ ਇਹ ਟਾਈਮ ਦੇ ਵਿੱਚ ਖਾਲੀ ਅਵੇਲੇਬਲ ਹੈ।
ਠੀਕ ਹੈ ਵੀ ਲੋੜ। ਹੂੰ
ਕਈ ਵਾਰੀ ਕੁਛ ਬੰਦੇ ਦੀਆਂ ਮਜਬੂਰੀਆਂ ਹੁੰਦੀਆਂ ਨੇ, ਆਲੂ ਲੱਗਿਆ ਹੁੰਦਾ ਜਾਂ ਖੇਤ ਦਾ ਅਗਲਾ ਜਵੀ ਜੁਵੀ ਲਾਉਂਦਾ, ਅਗਲਾ ਜਵੀ ਕੱਟ ਕੇ ਫਿਰ ਲਾਵਾਂਗੇ, ਫਿਰ 10 ਦਿਨ ਜੇ ਲੇਟ ਹੋ ਜੂ ਤਾਂ ਵੀ ਕੋਈ ਗੱਲ ਨਹੀਂ, ਅਤੇ ਝਾੜ 'ਤੇ ਅਸਰ ਤਾਂ ਪੈਂਦਾ ਉਹਦਾ ਜਦੋਂ।
ਕੱਖਾਂ ਕੁੱਖਾਂ ਵਾਲਾ ਖਾਲੀ ਹੋਏ। ਹੂੰ ਹੂੰ ਵੀ ਜੇ ਲੋਹੜੀ ਦੇ ਆਲੇ ਦੁਆਲੇ ਲੱਗ ਜੇ ਤਾਂ ਵੀ ਵਧੀਆ।
ਹਾਂ, ਲੋਹੜੀ ਤੋਂ 10 ਦਿਨ ਬਾਅਦ ਵੀ ਲੱਗ ਜੇ ਕੋਈ ਗੱਲ ਨਹੀਂ। ਥੋੜ੍ਹਾ ਜਿਹੜੇ ਤਕੜੀਆਂ ਜ਼ਮੀਨਾਂ ਨੇ ਉਹ ਤਾਂ ਰਿਕਵਰੀ ਕਰ ਜਾਂਦੇ ਨੇ, ਅਤੇ ਮਾੜੀਆਂ ਜ਼ਮੀਨਾਂ ਨੇ ਜਿਹੜੀਆਂ ਉੱਥੇ ਲੇਟ ਪਿਆਜ਼ ਦੀ ਤੋਂ ਖੇਤੀ ਕਰਦੇ ਆਪਾਂ, ਉਹ ਝਾੜ ਦੀ ਸਮੱਸਿਆ ਆਉਂਦੀ ਆ।
ਹੂੰ ਤੇ ਪਿਆਜ਼ ਦੀ ਪਨੀਰੀ ਦੇ ਇੱਕ ਸਿਸਟਮ ਹੋਰ ਦੱਸੋ ਜੀ ਵੀ ਇਹ ਕਿੰਨੀ ਜਗ੍ਹਾ 'ਚ ਕਿੰਨੀ ਪਨੀਰੀ?
ਇਹ ਤਾਂ ਪਿਆਜ਼ ਦੀ ਪਨੀਰੀ ਜਿਹੜੀ ਲਾਉਂਦੇ ਆ, ਜਗ੍ਹਾ ਦੇ ਹਿਸਾਬ ਨਾਲ ਤਾਂ ਇਹਦਾ ਕੋਈ ਸਿਸਟਮ ਨਹੀਂ ਠੀਕ ਆਉਂਦਾ। ਕਈ ਵਾਰੀ ਪਨੀਰੀ ਬਹੁਤ ਮੋਟੀ ਹੁੰਦੀ ਆ, ਬਹੁਤ ਜ਼ਿਆਦਾ ਲੱਗ ਜਾਂਦੀ ਹੈ।
ਹੂੰ
ਜੇ ਨਰਸਰੀ ਬਹੁਤ ਬਰੀਕ ਹੋਵੇ, ਸੰਘਣਾ ਬੀਜ ਬੀਜਿਆ ਹੋਵੇ, ਉਹ ਬਹੁਤ ਘੱਟ ਲੱਗਦਾ।
ਠੀਕ ਹੈ ਜੀ।
ਅਤੇ ਉਹ ਤਾਂ ਮੌਕੇ ਦਾ ਹੋਇਆ, ਜਿਹੋ ਜਿਹੀ ਨਰਸਰੀ ਹੈ ਤਕਰੀਬਨ ਉਹੋ ਜਿਹਾ। ਜੇ ਆਪਾਂ ਐਵਰੇਜ ਲਾਈਏ ਚੰਗੇ ਬੀਜਾਂ ਦੀ, ਜਿਹੜੇ ਵਧੀਆ ਬੀਜ ਨੇ ਉਹਨਾਂ ਦਾ ਖਰਚਾ ਲਗਭਗ 12-13 ਹਜ਼ਾਰ ਤੋਂ ਲੈ ਕੇ 16-17 ਕੁ ਹਜ਼ਾਰ ਰੁਪਇਆ ਖਰਚਾ ਇੱਕ ਕਿੱਲੇ ਦੀ ਔਸਤ ਹੈ, ਜਿਹੜੇ ਚੰਗੇ ਬੀਜ ਨੇ।
ਹੂੰ ਜਿਵੇਂ ਹੁਣ ਆਪਾਂ ਔਸਤ
ਜਿਹੜੇ ਹਲਕੇ ਨੇ,
ਆਪਾਂ ਕਿਹੜੀ ਵੈਰਾਈਟੀ ਨੂੰ ਵਧੀਆ ਮੰਨਦੇ ਹਾਂ?
ਦੇਖੋ, ਵਰਾਇਟੀਆਂ ਤਾਂ ਹੁਣ ਬਹੁਤ ਨੇ, ਹਰ ਇੱਕ ਜਿਹੜਾ ਵੀ ਕੋਈ ਪਿਆਜ਼ ਦੀ ਖੇਤੀ ਕਰਦਾ ਆਪੋ ਆਪ ਦਾ ਹਰ ਇੱਕ ਸਿਸਟਮ ਨਾਲ ਦੱਸਦਾ ਮੇਰੇ ਕੋਲ ਆਹ ਵਧੀਆ, ਆਹ ਵਧੀਆ, ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿ ਸਕਦੇ।
ਆਪਣੇ ਕੋਲੇ ਕਿਹੜੀ? ਆਪਣੇ ਕੋਲੇ ਕਿਹੜੀ ਹੈ?
ਪਰ ਦਰਅਸਲ ਜਿਹੜੇ ਯੂਨੀਵਰਸਿਟੀ PAU ਦੀਆਂ ਕਿਸਮਾਂ ਨੇ, ਉਹਨਾਂ ਦੀ ਜਿਹੜੀ ਲਾਈਫ ਆ ਬਹੁਤ ਲੰਮੀ ਆ, ਪਿਆਜ਼ ਖਰਾਬ ਨਹੀਂ ਹੁੰਦਾ।
ਆਪਣੇ ਕੋਲੇ ਕਿਹੜੀ ਵਰਾਇਟੀ ਹੈ?
ਅਤੇ ਉਹਨਾਂ ਦੀਆਂ ਤਿੰਨ ਕਿਸਮਾਂ ਨੇ, PRO 7 ਨਵੀਂ ਕਿਸਮ ਹੈ, PRO 6 ਉਸ ਤੋਂ ਪਹਿਲਾਂ ਤੀ, ਪੰਜਾਬ ਨਰੋਆ ਸਭ ਤੋਂ ਪਹਿਲਾਂ ਤੀ। ਇਹ ਤਿੰਨੇ ਕਿਸਮਾਂ ਅੱਜ ਵੀ ਹਰ ਇੱਕ ਦੇ ਖਾਣ ਦੇ ਪਸੰਦ ਨੇ ਅਤੇ ਬਹੁਤ ਵਧੀਆ ਨੇ ਅਤੇ ਝਾੜ 'ਚ ਵੀ ਬਹੁਤ ਵਧੀਆ ਨੇ।
ਠੀਕ ਹੈ ਜੀ। ਪੂਰੀਆਂ ਕਾਮਯਾਬ। ਹੂੰ।
ਪਰ ਇਹ ਬੀਜ ਬਹੁਤ ਘੱਟ ਲੋਕ ਅਪਣਾਉਂਦੇ ਨੇ, ਤਿਆਰ ਨਹੀਂ ਕਰਦੇ।
ਹੂੰ।
ਯੂਨੀਵਰਸਿਟੀ 'ਚੋਂ ਲਿਆਉਂਦੇ ਨੇ, ਕੁਛ ਬੰਦੇ ਲਾਉਂਦੇ ਆ, ਪਰ ਉੱਥੇ ਵੀ ਇੰਨਾ ਬੀਜ ਨਹੀਂ ਮਿਲਦਾ ਜਿੰਨੀ ਲੋੜ ਆਪਾਂ ਨੂੰ ਪੰਜਾਬ ਵਾਸਤੇ ਯੂਨੀਵਰਸਿਟੀ 'ਚ। ਅਤੇ ਥੋੜ੍ਹਾ ਜਿਹਾ ਜਿਹੜਾ ਬੀਜ ਆ ਕੋਸਟਲੀ ਤਿਆਰ ਹੁੰਦਾ, ਬੀਜ ਬਣਦਾ ਘੱਟ ਉਰੇ ਆਪਣੇ ਦਾ।
ਨਦੀਨ। ਹੂੰ।
ਅਤੇ ਆਪਣੇ ਲੋਕ ਥੋੜ੍ਹਾ ਜਿਹਾ ਉਹਦੇ ਕੰਨੀ ਚੱਲਦੇ ਨੇ, ਜਿਹੜਾ ਤਾਂਬੇ ਕਲਰ ਦਾ ਪਿਆਜ਼ ਆ, ਉਹਦਾ ਬੀਜ ਬਹੁਤ ਸੌਖਾ ਬਣ ਜਾਂਦਾ।
ਠੀਕ ਹੈ, ਵੀ ਉਹ ਇਹਦੇ ਮੁਕਾਬਲੇ ਇੰਨਾ ਚੰਗਾ ਨਹੀਂ ਹੈਗਾ।
ਅਤੇ ਉਹ ਖਾਣ ਦੇ ਮੁਤਾਬਕ ਲਾਈਏ ਆਪਾਂ, ਇਹਦੇ ਕੁਆਲਿਟੀ ਦੇ ਮੁਕਾਬਲੇ ਨਹੀਂ ਹੈ ਉਸਦੀ। ਇਹ ਬਹੁਤ ਵਧੀਆ ਪਿਆ ਯੂਨੀਵਰਸਿਟੀ, ਐਡੀ ਵੱਡੀ ਯੂਨੀਵਰਸਿਟੀ ਆਪਣੇ ਰਿਸਰਚ ਕਰਕੇ ਉਹ ਕੀਤਾ ਉਹਨਾਂ ਨੇ।
ਬਹੁਤ ਵੱਡਾ ਖੋਜ ਕੇਂਦਰ ਹੈ ਜੀ ਲੁਧਿਆਣੇ।
ਹਾਂਜੀ, ਖੋਜ ਕੇਂਦਰ ਹੈ। ਆਪਾਂ ਉਹਨਾਂ ਦੀਆਂ ਚੀਜ਼ਾਂ ਇੰਨੀਆਂ ਕੁ ਵਧੀਆ ਨੇ ਕਈ ਆਪਾਂ ਸੋਚ ਵੀ ਨਹੀਂ ਸਕਦੇ ਯੂਨੀਵਰਸਿਟੀ PAU ਦੀਆਂ।
ਹੂੰ। ਤੇ ਜਿਵੇਂ ਉਹ ਹੋ ਗਈ ਆਪਣਾ ਪਹਿਲਾਂ ਲਾਉਣ ਸਾਰ ਇਹਦੇ ਨਦੀਨਾਂ ਦਾ ਕੰਟਰੋਲ ਕਿਵੇਂ ਕਰੀਏ ਜੀ ਆਪਾਂ?
ਨਦੀਨਾਂ ਦਾ ਤਾਂ ਪਿਆਜ਼ ਲਾ ਦਿਉ, ਪਿਆਜ਼ ਲਾ ਕੇ ਪਾਣੀ ਲਾ ਦਿਉ, ਪਾਣੀ ਤੋਂ ਬਾਅਦ ਆਪਣੀ ਜਿਹੜੀ ਆਪਣੀ ਆਮ ਦਵਾਈ ਪਾਉਂਦੇ ਆਪਾਂ, ਸਟੰਪ ਬਹੁਤ ਵਧੀਆ ਹੈ, ਇਹਦੇ ਵਰਗਾ ਕੋਈ ਰਿਜ਼ਲਟ ਕਿਸੇ ਚੀਜ਼ ਦਾ ਨਹੀਂ ਮਿਲਦਾ ਆਪਾਂ ਨੂੰ।
ਹੂੰ। ਠੀਕ ਹੈ। ਤੇ ਹੋਰ ਕੋਈ ਸਾਵਧਾਨੀ?
ਕੋਈ ਲੋੜ ਨਹੀਂ, ਪਿਆਜ਼ ਨੂੰ ਕੁਛ ਨਹੀਂ ਹੁੰਦਾ, ਪੂਰੀ ਵਧੀਆ ਸਪਰੇਅ ਸ਼ਾਮ ਵੇਲੇ ਕਰ ਦਿਉ ਲਾ ਕੇ।
ਤੇ ਪੱਟਣ ਵੇਲੇ ਕੋਈ?
ਪੱਟਣ ਵੇਲੇ ਤਾਂ ਕੋਈ ਸਪਰੇਅ ਕਰਨ ਦੀ ਲੋੜ ਨਹੀਂ, ਪੋਟਾਸ਼ ਦੀ ਲੋੜ ਆਪਾਂ ਨੂੰ ਸਪਰੇਅ ਪਹਿਲਾਂ ਕਰਨ ਦੀ।
ਨਹੀਂ, ਜਿਵੇਂ ਕਈ ਪਾਣੀ ਲਾ ਕੇ ਪੱਟਦੇ ਨੇ ਗਰਮੀਆਂ 'ਚ ਜੀ।
ਹਾਂ, ਉਹਦੇ ਨਾਲ ਪਾਣੀ ਆਹ ਪਿਆਜ਼ ਖਰਾਬ ਹੋ ਜਾਂਦਾ, ਜਿੰਨਾ ਡਰਾਈ ਪੱਟਿਆ ਜਾਵੇ ਪਿਆਜ਼ ਉਨਾ ਵਧੀਆ।
ਹੂੰ।
ਅਤੇ ਇਹਨੂੰ ਉਹ ਤੋਂ ਬਾਅਦ ਕੋਈ ਸਿਸਟਮ ਆਪਣਾ ਰੱਖ ਲਓ ਜਿਹਦੇ ਨਾਲ ਜਿਵੇਂ ਆਲੂ ਪਲਾਂਟਰ ਨਾਲ ਵੀ ਪੱਟ ਸਕਦੇ ਹਾਂ, ਹੋਰ ਵੀ ਇੱਕ ਦੋ ਚੀਜ਼ਾਂ ਹੈਗੀਆਂ ਪੱਟਣ ਵਾਲੀਆਂ।
ਹੂੰ। ਠੀਕ ਹੈ।
ਅਤੇ ਜਦੋਂ ਆਪਾਂ ਖੁਰਪੇ ਨਾਲ ਪੱਟਦੇ ਹਾਂ, ਖੁਰਪੇ ਨਾਲ ਕੱਟਿਆ ਜਾਂਦਾ, ਕੱਟਿਆ ਹੋਇਆ ਪਿਆਜ਼ ਤੁਹਾਡਾ ਜ਼ਿਆਦਾ ਚਿਰ ਨਹੀਂ ਚੱਲੂਗਾ, ਖਰਾਬ ਹੋ ਜੂਗਾ।
ਉਹ ਕੱਟਿਆ ਜਾਂਦਾ ਕਈ ਵਾਰ, ਉਹਦੀ ਲਾਈਫ ਘੱਟ ਜਾਂਦੀ ਹੈ।
ਅਤੇ ਤਕਰੀਬਨ ਪੱਟਣ ਵਾਲੇ ਬੰਦੇ ਜਦੋਂ ਸੁੱਕੇ 'ਚ ਪੱਟਦੇ ਆ, 20-25% ਪਿਆਜ਼ ਦੇ ਟੱਕ ਲਾਉਂਦੇ ਆ, ਉਹ ਲੱਗ ਜਾਂਦਾ ਮੰਨ ਲਓ ਵਧੀਆ।
ਫਿਰ ਉਹ ਉਹਨਾਂ ਨਾਲ ਖਰਾਬ ਹੋ ਨਿਕਲੇ।
ਹਾਂ
ਤੇ ਜਿਵੇਂ ਮਿਰਚ ਵਾਲਾ ਸਿਸਟਮ ਕਿਵੇਂ ਹੈ ਜੀ?
ਹਾਂ, ਦੇਖੋ ਜਿਹੜਾ ਪਿਆਜ਼ ਹੈ ਇਹ ਤਾਂ ਆਪਾਂ ਗੱਲ ਕਰ ਰਹੇ ਤੇ ਖਾਣ ਵਾਸਤੇ ਹਰ ਇੱਕ ਬੰਦੇ ਨੂੰ ਲਾਉਣਾ ਚਾਹੀਦਾ ਘਰੇ।
ਮਿਰਚ ਵਾਲਾ ਕਮਰਸ਼ੀਅਲ ਵੀ।
ਅਤੇ ਜੇ ਆਪਾਂ ਇਹਨੂੰ ਪਿਆਜ਼ ਦੀ ਖੇਤੀ ਲਾ ਕਰਕੇ ਬਹੁਤ ਵੱਡੇ ਬੰਦਾ ਕਹੇ ਮੈਂ ਪੈਸੇ ਕਮਾਊਂਗਾ, ਨਹੀਂ, ਹਾਂ, ਉਨੀ ਪੱਧਰ 'ਤੇ ਇਹਨੂੰ ਚੱਲ ਤਿਆਰ ਤਾਂ ਕਰ ਲੂ, ਪਿਆਜ਼ ਸਾਂਭਣਾ ਹੀ ਬਹੁਤ ਔਖਾ, ਉਹ ਤੋਂ ਬਾਅਦ ਹਾਰਵੈਸਟ ਕਰਨਾ ਔਖਾ।
ਕਮਰਸ਼ੀਅਲ ਪੱਧਰ ਤੇ ਲਿਜਾਣਾ ਵੱਡੇ ਪੱਧਰ। ਹੂੰ।
ਕਈ ਵਾਰੀ ਰੇਟ ਮੰਦਾ ਹੋਵੇ, ਫਿਰ ਜ਼ਿਮੀਂਦਾਰ ਇਹ ਸੋਚਦਾ ਮੇਰਾ ਖਰਚਾ ਪਨੀਰੀ 'ਤੇ ਆ ਗਿਆ, ਇੰਨੇ ਪੈਸੇ ਲੱਗ ਗਏ, ਯਾਰ ਮੈਂ ਪੈਸੇ ਕਿੱਥੋਂ ਪੂਰੇ ਕਰਾਂ।
ਰਿਕਵਰੀ ਨਹੀਂ ਹੁੰਦੀ।
ਹਾਂ।